ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਰੇਲ ਟਰੈਕ ਜਿਹੜੇ ਨੇ ਖਾਲੀ ਕਰਨ ਸੰਬੰਧੀ ਫੈਸਲਾ ਲੈ ਲਿਆ ਗਿਆ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Jandiala Guru ਵਿਖੇ railway ਟਰੈਕ ਤੇ ਜੋ ਪ੍ਰਦਰਸ਼ਨ ਚੱਲ ਰਿਹਾ ਸੀ, ਇਸ ਸੰਬੰਧੀ ਕੀ ਫੈਸਲਾ ਲਿਆ ਗਿਆ ਹੈ? ਸਾਡੇ ਨਾਲ Sarwan Singh Pandher ਨੇ, ਜਿਹੜੇ ਲਗਾਤਾਰ ਪਿਛਲੇ 1.5 ਮਹੀਨੇ ਤੋਂ railway ਟਰੈਕ ਦੇ ਉੱਤੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਅੱਜ ਸੂਬਾ ਕਮੇਟੀ ਦੀ ਰਾਤ ਵੀ ਮੀਟਿੰਗ ਹੋਈ ਤੇ ਅੱਜ ਵੀ ਡਿਟੇਲਡ ਜਿਹੜੀ ਹੈ ਇਹਨਾਂ ਦੀ ਮੀਟਿੰਗ ਹੋਈ ਹੈ। ਕੀ ਫੈਸਲਾ ਲਿਆ ਗਿਆ ਹੈ, Sarwan Singh Pandher ਕੋਲ ਜਾਣਦੇ ਹਾਂ। ਪੰਧੇਰ ਸਾਹਿਬ, ਕੁਝ ਥਾਈਂ railway ਟਰੈਕ ਜਿਹੜੇ ਨੇ ਕਿਸਾਨ ਜਥੇਬੰਦੀਆਂ ਨੇ ਖਾਲੀ ਕਰ ਦਿੱਤੇ ਨੇ ਮਾਲ ਗੱਡੀਆਂ ਚਲਾਉਣ ਦੇ ਲਈ ਪੰਜਾਬ ਦੇ ਹਿੱਤਾਂ ਲਈ। ਤੁਸੀਂ ਕੀ ਫੈਸਲਾ ਲਿਆ ਜਿਹੜਾ ਤੁਹਾਡਾ ਰੇਲ ਰੋਕੋ ਅੰਦੋਲਨ ਚੱਲ ਰਿਹਾ?
ਦੇਰ ਰਾਤ ਸੂਬਾ ਕੋਰ ਕਮੇਟੀ ਦੀ ਮੀਟਿੰਗ ਚੱਲੀ, ਕੁਛ ਆਗੂ ਨਹੀਂ ਸੀ। ਸਵੇਰੇ ਵੀ ਉਹਨਾਂ ਕੋਲ ਵਿਚਾਰ ਚਰਚਾ ਕੀਤੀ ਗਈ। ਫਿਰ ਸੂਬਾ ਪ੍ਰਧਾਨ ਨੇ ਅੱਜ ਜਾ ਕੇ ਇੱਥੇ 2:30 ਵਜੇ ਐਲਾਨ ਕੀਤਾ ਵਾ। ਸੋ ਅੱਜ 4:30 5 ਵਜੇ ਦੇ ਵਿੱਚ ਅਸੀਂ ਜਿਹੜਾ ਰੇਲ ਟਰੈਕ ਉਹ ਖਾਲੀ ਕਰ ਦਿਆਂਗੇ ਤੇ ਰੇਲ ਰੋਕੋ ਅੰਦੋਲਨ ਨਹੀਂ ਵਾਪਸ ਲਿਆ। ਰੇਲ ਰੋਕੋ ਅੰਦੋਲਨ 21 ਨਵੰਬਰ ਤੱਕ ਆਪਾਂ ਵਧਾ ਦਿੱਤਾ ਵਾ ਤੇ ਰੇਲ ਟਰੈਕ ਤੋਂ ਉਠਾ ਕੇ railway line ਦੇ ਨਾਲ ਹੀ ਜਿਹੜਾ ਤੁਹਾਡੇ ਲਾਗੇ ਥਾਂ ਪਿਆ ਵਾ ਸਟੇਸ਼ਨ ਦਾ, ਇੱਥੇ ਅਸੀਂ ਬੈਠ ਜਾਵਾਂਗੇ। ਉਹਦੇ ਵਿੱਚ ਇਹ ਆ ਵੀ ਜਿਹੜੇ ਲੋਕ ਹਿੱਤ ਆ, ਵੀ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਪੰਜਾਬ ਦੇ ਵਪਾਰੀਆਂ ਦੀਆਂ ਹੋਣ, ਚਾਹੇ ਖੇਤੀ ਸੈਕਟਰ ਦੀਆਂ ਹੋਣ ਸਾਰੀਆਂ, ਤੇ ਜਾਂ ਬਾਰਡਰ ਦੀਆਂ ਕੋਈ ਸਮੱਸਿਆਵਾਂ ਹੋਣ ਜਾਂ ਗੁਆਂਢੀ ਸੂਬੇ ਦੀਆਂ। ਸੋ ਸਾਡੀਆਂ ਜਿਹੜੀਆਂ ਲੋੜਾਂ ਸੀ ਉਹਨੂੰ ਕੇਂਦਰ ਸਰਕਾਰ ਹਥਿਆਰ ਵਜੋਂ ਸਾਡੀ ਮਜਬੂਰੀ ਬਣਾ ਕੇ ਵਰਤ ਰਿਹਾ ਸੀਗਾ। ਸੋ ਪਹਿਲੋਂ ਰੇਲ ਟਰੈਕ ਪਹਿਲੋਂ ਹੀ ਮਾਲ ਗੱਡੀਆਂ ਲਈ ਖਾਲੀ ਸੀਗੇ, ਪਹਿਲੋਂ ਵੀ ਖਾਲੀ ਕੱਢੇ ਤੇ ਸੀਗੇ। ਸਾਡੇ ਆ ਰੇਲ ਟਰੈਕ ਦੇ ਬਿਆਸ ਤੋਂ ਤਰਨਤਾਰਨ ਵਾਇਆ ਮਾਲ ਗੱਡੀ ਜਾ ਸਕਦੀ ਸੀ, ਪਹਿਲੋਂ ਗਈ ਵੀ ਆ ਜਦੋਂ ਅਸੀਂ 22 ਤੋਂ ਵਿਹਲੇ ਕੀਤੇ ਆ। ਸੋ ਕੇਂਦਰ ਦਾ ਬਹਾਨਾ ਖਤਮ ਕਰ ਲਈ ਆਪਾਂ ਇਹ ਰੇਲ Track Khali ਕਰ ਰਿਹਾ। ਚੇਅਰਮੈਨ ਸਾਹਿਬ ਨੇ ਬਿਆਨ ਦਿੱਤਾ ਵੀ ਰੇਲ Track Khali ਹੋ ਜਾਣ ਤਾਂ ਅਸੀਂ ਮਾਲ ਗੱਡੀ ਚਲਾਵਾਂਗੇ। ਤਾਂ ਅਸੀਂ ਰੇਲ ਟਰੈਕ ਹੁਣ ਖਾਲੀ ਕਰ ਦਿੱਤੇ ਆ, ਲੋਕ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਆ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੀ ਇਹ ਬਹਾਨਾ ਕੇਂਦਰ ਸਰਕਾਰ ਵਰਤ ਲਈ ਸੀ ਕਿ railway ਟਰੈਕ ਜਿਹੜੇ ਨੇ ਨਹੀਂ ਖਾਲੀ ਕੀਤੇ ਜਾ ਰਹੇ, ਇਸ ਬਹਾਨੇ ਨੂੰ ਖਤਮ ਕੀਤਾ?
ਹਾਂ, ਇਸ ਬਹਾਨੇ ਦਾ ਅਸੀਂ ਜਵਾਬ ਦਿੱਤਾ ਵਾ। ਠੀਕ ਹੈ।
ਤੇ ਪੰਧੇਰ ਸਾਹਿਬ, ਜਿਹੜਾ ਧਰਨਾ ਜਿਹੜਾ ਵਾ railway ਟਰੈਕ ਤੇ ਨਹੀਂ ਲੱਗੇਗਾ, ਕਿਸ ਜਗ੍ਹਾ ਤੇ ਪਲੇਟਫਾਰਮ ਤੇ ਲਾਓਗੇ ਜਾਂ ਨੀਚੇ ਆਓਗੇ ਗਰਾਊਂਡ ਦੇ ਉੱਤੇ ਜੀ?
ਅਨੇ ਨਾਲ ਹੀ ਜਿਹੜਾ ਪਲੇਟਫਾਰਮ ਆ, ਗਰਾਊਂਡ ਤੇ ਸਾਡਾ ਲੰਗਰ ਚੱਲ ਰਿਹਾ ਵਾ, ਗੱਡੀਆਂ ਸਾਡੀ ਪਾਰਕਿੰਗ ਇੱਥੇ ਹੈਗੀ ਆ, ਰੇਲ ਟਰੈਕ ਦੇ ਨਾਲ ਹੀ ਜਿਹੜਾ ਉਹ ਪਟਰੀ ਵਿਹਲੀ ਆ, ਉੱਥੇ ਬਵਾਂਗੇ।
ਕਿਉਂਕਿ ਜਿਹੜੇ railway ਅਧਿਕਾਰੀਆਂ ਵੱਲੋਂ ਬਿਆਨ ਆਏ ਸੀ, ਉਹ ਵੀ ਇਹ ਆਏ ਸੀਗੇ ਕਿ railway ਪਲੇਟਫਾਰਮ ਜਿਹੜੇ ਖਾਲੀ ਤੇ ਕਰਦੇ, ਟਰੈਕ ਤੇ ਖਾਲੀ ਕਰਦੇ ਨੇ, ਪਰ ਪਲੇਟਫਾਰਮ ਦੇ ਉੱਤੇ ਵੀ ਕਿਤੇ ਨਾ ਕਿਤੇ ਹਾਦਸਾ ਜਿਹੜਾ ਵਾਪਰ ਸਕਦਾ। ਕਿਸਾਨਾਂ ਦੀ ਜਿਹੜੀ ਅਸੀਂ ਸਿਕਿਉਰਿਟੀ ਨੂੰ ਰੱਖਦੇ ਹੋਏ ਤਾਂ ਕਰਕੇ ਨਹੀਂ ਰੇਲ ਗੱਡੀਆਂ ਚਲਾ ਰਹੇ ਸੀਗੇ, ਇਹ ਕਰਕੇ ਉਹਨਾਂ ਨੇ ਕਿਸਾਨਾਂ ਨੂੰ ਇਹ ਅਪੀਲ ਕੀਤੀ।
ਜਿਹੜਾ ਮੇਨ ਪਲੇਟਫਾਰਮ ਆ ਉਹ ਤਾਂ ਪਰਲੇ ਸਾਈਡ ਤੇ ਆ, ਆਪਾਂ ਪਲੇਟਫਾਰਮ ਦੇ ਔਰਲੀ ਸਾਈਡ ਤੇ ਬੈਠੇ। ਮੇਰੇ ਕੋਲ ਉਹ ਵੀ ਕੋਈ ਸਮਝ ਜਿੱਥੇ ਸਵਾਰੀਆਂ ਚੜ੍ਹਦੀਆਂ ਉਤਰਦੀਆਂ। ਨਾਲੇ ਇਹ ਜਿੱਡਾ ਕੁ ਛੋਟਾ ਇਹ ਪਲੇਟਫਾਰਮ ਹੈ, ਇੱਥੇ ਰੇਲ ਗੱਡੀ ਕੋਈ ਵੱਡੀ ਖੜਦੀ ਨਹੀਂ ਹੈਗੀ Jandiala Guru ਤੋਂ। ਮੇਰੇ ਖਿਆਲ ਇਹਦੀ ਵੀ ਕੋਈ ਸਮੱਸਿਆ ਨਹੀਂ ਆਉਣ ਵਾਲੀ। ਹਾਂ, ਬਹਾਨਾ ਕਰਨ ਨੂੰ ਕੇਂਦਰ ਹੋਰ ਬਥੇਰੇ ਬਹਾਨੇ ਬਣਾ। ਰੇਲ ਟਰੈਕ ਵਿਹਲਾ ਕਰਨ ਦਾ ਬਹਾਨਾ ਸੀਗਾ, ਉਹ ਅਸੀਂ ਉਹਨਾਂ ਕੋਲ ਖੋਹ ਲਿਆ ਵਾ ਪੰਜਾਬ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹਾਂ।
ਹੁਣ ਮਾਲ ਗੱਡੀਆਂ ਜਿਹੜੀਆਂ ਨੇ ਇਥੋਂ ਚੱਲਣਗੀਆਂ,
ਹਾਂ, ਮਾਲ ਗੱਡੀਆਂ ਵਾਸਤੇ ਲਾਂਘਾ ਖੁੱਲਿਆ ਵਾ, ਬਾਕੀ ਕੋਈ ਟ੍ਰੇਨ ਵਾਸਤੇ ਨਹੀਂ।
ਪੈਸੇਂਜਰ ਗੱਡੀ ਜੇ ਕੋਈ ਹੋਰ ਲੰਘਦੀ ਜਾਂ ਚਲਾਉਣ ਦਾ ਫੈਸਲਾ ਤਾਂ ਫਿਰ ਕਿਸਾਨ ਜਥੇਬੰਦੀਆਂ ਕੀ ਕਰ
ਅਸੀਂ ਉਹਨੂੰ ਨਹੀਂ ਚੱਲਣ ਦਿਆਂਗੇ, ਰੋਕਾਂਗੇ ਉਹਨੂੰ।
ਉਹ ਇਹ ਕਦੋਂ ਤੱਕ ਜਿਹੜਾ ਪੈਸੇਂਜਰ ਗੱਡੀਆਂ ਕਦੋਂ ਤੱਕ ਨਹੀਂ ਚੱਲਣ ਦੇਣਗੇ? ਇੱਕ ਅਪੀਲ ਤੁਸੀਂ ਪੰਜਾਬ ਦੇ ਹਿੱਤਾਂ ਨੂੰ ਰੱਖਦੇ ਹੋਏ ਮੰਨ ਲਈ ਕਿ ਪੰਜਾਬ ਦੇ ਹਿੱਤ ਨੇ, ਮਾਲ ਗੱਡੀਆਂ ਜਾਂ ਕੋਲਾ ਸੰਕਟ ਆ ਸਕਦਾ, ਪਰ ਦੂਸਰੀ ਅਪੀਲ ਵੀ ਨਾਲ ਸੀ ਕਿ ਤਿਉਹਾਰਾਂ ਦਾ ਮੌਸਮ ਹੈ ਤੇ ਉਸ ਦੇ ਵਿੱਚ ਵੀ ਜਿਹੜੇ ਲੋਕ ਨੇ ਟ੍ਰੇਨਾਂ ਰਾਹੀਂ ਘਰਾਂ ਨੂੰ ਆਉਣਾ ਚਾਹੁੰਦੇ ਆ, ਉਸ ਬਾਰੇ ਕੀ ਵਿਚਾਰ ਚਰਚਾ ਹੋਈ?
ਆ ਦੇਖੋ, ਉਹਦੇ ਚ ਵੀ ਵੇਖੋ, ਟ੍ਰੇਨ ਤਾਂ ਹੁਣ ਗਰੀਬਾਂ ਲਈ ਰਹਿ ਹੀ ਨਹੀਂ ਗਈ। ਅੰਬਾਨੀ ਅਡਾਨੀ ਉਹਨਾਂ ਦੀ ਟ੍ਰੇਨ ਬਣ ਗਈ, ਸਾਰੀ VIP ਬਣਾਤੀ ਆ, ਗਰੀਬ ਦਾ ਸਵਾਰ ਹੀ ਨਹੀਂ ਹੋ ਸਕਦਾ। ਸੋ ਇਹ ਤਾਂ ਬਹਾਨੇਬਾਜ਼ੀ ਆ। ਪੰਜਾਬ ਵਿੱਚ ਆਵਾਜਾਈ ਦੇ ਸਾਧਨ ਬਹੁਤ ਵਧੀਆ ਨੇ, ਮੇਰੇ ਖਿਆਲ ਇਹੋ ਜਿਹੀ ਕੋਈ ਸਮੱਸਿਆ ਨਹੀਂ ਹੈਗੀ ਲੋਕਾਂ ਨੂੰ। ਨਾਲੇ ਇਸ ਜਿਹੜਾ ਕਾਨੂੰਨ ਲਿਆਂਦੇ ਜਾਂਦੇ ਆ, ਸਾਡੇ ਕਾਹਦੇ ਤਿਉਹਾਰ? ਤਿਉਹਾਰ ਤਾਂ ਹੁੰਦੇ ਆ ਕੋ ਆਮਦਨ ਦੇ, ਸਾਡੇ ਤਾਂ ਤਿਉਹਾਰ ਰਹੇ ਹੀ ਨਹੀਂ। ਠੀਕ ਹੈ, ਲੋਕਾਂ ਦੇ ਘਰੇ ਦੀਵਾਲੀ ਹੁੰਦੀ ਆ, ਸਾਡੇ ਗਰੀਬਾਂ ਦੇ ਘਰੇ ਲੜਾਈ ਹੁੰਦੀ ਆ ਵੀ ਸਾਡੇ ਕੋਲ ਜ਼ਰੂਰੀ ਦੇ। ਸੋ ਇਸ ਕਰਕੇ ਦੀਵਾਲੀ ਜਾਂ ਤਿਉਹਾਰ ਪੈਸੇ ਵਾਲੇ ਦੇ ਨੇ, ਆਮ ਜਿਹੜਾ ਕਿਸਾਨ ਮਜ਼ਦੂਰ ਆ ਉਹਦਾ ਤਿਉਹਾਰ ਨਹੀਂ, ਉਹਦੇ ਕਰਜ਼ੇ ਕਰਕੇ ਖੁਦਕੁਸ਼ੀ ਕਰ ਰਿਹਾ ਵਾ। ਸੋ ਮੇਰੇ ਖਿਆਲ ਇਹੋ ਜਿਹੀ ਕੋਈ ਸਮੱਸਿਆ ਨਹੀਂ ਹੈਗੀ। ਇਹ ਇਸ ਕਰਕੇ ਹੀ ਆ ਵੀ ਰੋਸ ਆ, ਨਾ ਰੇਲਾਂ ਰੋਕਣ ਦਾ ਅਣਖ ਦਾ ਸਵਾਲ ਆ, ਨਾ ਸੜਕਾਂ ਜਾਮ ਕਰਦਾ। ਕੇਂਦਰ ਅੱਜ ਫੈਸਲਾ ਕਰ ਲੇ, ਅੱਜ ਕੋਲ ਵਾਪਸ ਲਾਏ ਨੇ। ਔਰ ਡੈਮੋਕ੍ਰੇਸੀ ਵਿੱਚ ਆਪਦੀ ਗੱਲ ਕਰਨੀ ਆ ਤੇ ਪੂਰਾ ਪੰਜਾਬ ਸਾਡੇ ਨਾਲ ਆ, ਕੋਈ ਵੀ ਵਿਰੋਧ ਨਹੀਂ ਕਰ ਰਿਹਾ, ਨਾ ਵਪਾਰੀ, ਉਹਨੂੰ ਪਤਾ ਵੀ ਕੇਂਦਰ ਕਿਵੇਂ ਛਲ ਕਰ ਰਹੀ ਆ। ਸਾਰੇ ਲੋਕਾਂ ਦਾ ਅੰਦੋਲਨ ਆ ਤੇ ਲੋਕਾਂ ਦੇ ਵਾਸਤੇ ਹੀ ਇਹ ਸੰਘਰਸ਼ ਲੜਿਆ ਜਾ ਰਿਹਾ।
ਪੰਧੇਰ ਸਾਹਿਬ, ਅੱਜ ਕੋਈ ਅਧਿਕਾਰੀ ਵੀ ਤੁਹਾਡੇ ਕੋਲ ਆਏ ਸੀ, railway ਦੇ ਅਧਿਕਾਰੀ, ਪੁਲਿਸ ਦੇ ਅਧਿਕਾਰੀ, ਕੀ ਗੱਲਬਾਤ ਹੋਈ ਉਹਨਾਂ ਦੇ ਨਾਲ?
ਨਾ ਕੋਈ ਅਧਿਕਾਰੀ ਨਹੀਂ ਆਇਆ। ਵੈਸੇ ਪੰਜਾਬ ਸਰਕਾਰ ਨੇ ਪਹਿਲੋਂ ਵੀ ਅਪੀਲ ਕੀਤੀ, ਦੂਜੀਆਂ ਹੁਣ ਵੀ ਆਉਂਦੀਆਂ, ਪਰ ਪੰਜਾਬ ਸਰਕਾਰ ਦੀਆਂ ਅਪੀਲਾਂ ਜਾਂ ਸਰਕਾਰ ਨਾਲ ਸਾਡਾ ਕੋਈ ਲੈਣਾ ਦੇਣਾ, ਉਹ ਕੀ ਅਪੀਲ ਕਰਦੇ ਉਹਨਾਂ ਦੇ ਆਪਣੇ ਆ। ਅਸੀਂ ਫੈਸਲਾ ਲੋਕ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਲਿਆ ਵਾ।
ਜਿਹੜਾ ਲੋਕ ਹਿੱਤਾਂ ਦੇ ਜਿਹੜਾ ਫੈਸਲਾ ਹੈ, ਕੇਂਦਰ ਦੇ ਮੁਤਲਕ ਤੁਸੀਂ ਕੀ ਸੋਚਦੇ ਜੇ, ਕੇਂਦਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਜੇ? ਤੁਸੀਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ, ਚਲੋ ਜਿਹੜਾ ਲਗਾਤਾਰ ਦੇਵੀ ਦਾਸਪੁਰਾ ਟਰੈਕ ਰੋਕਿਆ ਸੀ ਉਸ ਨੂੰ ਤੁਸੀਂ ਸਾਈਡ ਤੇ ਕਰ ਲਿਆ, ਕੇਂਦਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿਸਾਨਾਂ ਪ੍ਰਤੀ?
ਆ ਦੇਖੋ ਜੀ, ਕੇਂਦਰ ਦਾ ਰਵੱਈਆ ਖੇਤੀ ਕਾਨੂੰਨਾਂ ਤੋਂ ਬਾਅਦ ਟੋਟਲ ਓਵਰਆਲ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਪ੍ਰਤੀ ਖੇਤੀ ਸੈਕਟਰ ਲਈ ਨਿਹਾਇਤ ਹੀ ਮਾੜਾ ਵਾ। ਸਗੋਂ ਇਹ ਕੱਚਾ ਮਾਲ ਜਿਹੜੇ ਆਰਥਿਕ ਸੋਮੇ ਸੀ ਖੇਤੀਬਾੜੀ ਦੇ, ਉਹ ਬਚੇ ਸੀਗੇ, ਹੁਣ ਉਹਨੂੰ ਕਾਰਪੋਰੇਟ ਘਰਾਣਿਆਂ ਨੂੰ ਵੇਚ ਕੇ ਉਹ ਤੋਂ ਬਾਅਦ ਉਹਨਾਂ ਨੂੰ ਚੰਗੇ ਫੈਸਲੇ ਦੱਸਣਾ ਤੇ ਫਿਰ ਪੂਰੇ ਭਾਰਤ ਦੇ ਲੋਕਾਂ ਦੇ ਏਡੇ ਵੱਡੇ ਅੰਦੋਲਨ ਦੀ ਗੱਲ ਨਾ ਸੁਣਨੀ, ਇਹ ਅਸੀਂ ਕਹਿੰਦੇ ਨਿੰਦਿਆ ਕਰ ਸਕਦੇ ਜਿਸ ਕਿਸਮ ਦਾ ਵਿਹਾਰ ਕੇਂਦਰ ਸਰਕਾਰ ਦਿਖਾ ਰਹੀ ਆ, ਡਿਕਟੇਟ ਕਰ ਰਹੀ ਆ, ਪੰਜਾਬ ਨੂੰ ਦੇਸ਼ ਦਾ ਹਿੱਸਾ ਨਹੀਂ ਮੰਨ ਰਹੀ, ਇਹ ਦੁਖਦਾਈ ਗੱਲ ਆ।
ਪੰਧੇਰ ਸਾਹਿਬ, ਜਿਹੜੀ MSP ਦੀ ਗੱਲ ਕੀਤੀ ਆ, ਹੁਣ ਕੁਝ ਸਿਆਸੀ ਆਗੂਆਂ ਨੇ ਇਹ ਗੱਲ ਕਰਨੀ ਸ਼ੁਰੂ ਕਰ ਦਿੱਤੀ, ਜਿਵੇਂ ਅੱਜ ਨਵਜੋਤ ਸਿੰਘ ਸਿੱਧੂ ਹੁਣਾਂ ਦੀ ਵੀ ਰੈਲੀ ਸੀ, ਉਹਨਾਂ ਨੇ ਆਖਿਆ ਕਿ MSP Punjab ਸਰਕਾਰ ਦੇ ਦੇ। ਇਸ ਤਰ੍ਹਾਂ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਪਹਿਲੋਂ ਕਿਹਾ, ਸਿੱਧੂ ਦਾ ਨਹੀਂ ਅਸੀਂ ਕੋਟ ਕਰਦੇ, ਅਸੀਂ ਪਹਿਲੋਂ ਲਿਖਤੀ ਦਿੱਤਾ ਹੋਇਆ, ਤੁਹਾਨੂੰ ਵੀ ਦੇ ਦਾਂਗੇ ਵੀ ਜੇ ਅੰਬਾਨੀ ਅਡਾਨੀ ਹੁਣੀ ਖੇਤੀ ਦਾ ਕੰਮ ਚਲਾ ਸਕਦੇ ਇੱਥੇ ਆ ਕੇ ਸੈਕਟਰ, ਤੇ ਪੰਜਾਬ ਸਰਕਾਰ ਕਿਉਂ ਨਹੀਂ ਚਲਾ ਸਕਦੀ? ਪੰਜਾਬ ਸਰਕਾਰ ਦਾ ਆਪਣਾ ਕਿਸਾਨ ਕਮਿਸ਼ਨ ਹੋਵੇ, ਉਹ ਖੁਦ ਭਾਅ ਤੈਅ ਕਰੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨਾਲ, ਤੇ ਖੁਦ ਪਰਚੇਜ ਕਰੇ, ਤੇ ਪੰਜਾਬ ਸਰਕਾਰ ਖੁਦ ਵਪਾਰ ਕਰੇ। ਜੇ ਆਮ ਬੰਦਾ ਵਪਾਰ ਕਰ ਸਕਦਾ ਜਿੱਥੇ ਮਰਜ਼ੀ, ਤੇ ਪੰਜਾਬ ਸਰਕਾਰ ਕਿਉਂ ਨਹੀਂ ਕਰ ਸਕਦੀ? ਸੋ ਇਹਦੋਂ ਗਾਹਾਂ ਜਿਹੜਾ ਫੈਡਰਲ ਢਾਂਚਾ ਵਾ ਦੇਸ਼ ਦਾ, ਉਹਨੂੰ ਮਜ਼ਬੂਤ ਕੀਤਾ ਜਾਵੇ, ਸੂਬਿਆਂ ਨੂੰ ਵੱਧ ਅਧਿਕਾਰ ਹੋਣ, ਤਾਂ ਹੀ ਅਸੀਂ ਆਤਮ ਨਿਰਭਰ ਹੋ ਸਕਦੇ ਹਾਂ।
ਪੰਧੇਰ ਸਾਹਿਬ, ਤੁਸੀਂ ਰੇਲਵੇ Track Khali ਕਰਨ ਦੀ ਗੱਲ ਇਥੋਂ ਕੀਤੀ ਆ, ਬਟ ਫਿਰ ਵੀ ਹੁਣ ਜਿਹੜੀ railway ਦੀ ਲੇਟੈਸਟ ਇਨਫੋਰਮੇਸ਼ਨ ਆ ਰਹੀ ਆ, ਉਹ ਫਿਰ ਕਹਿ ਰਹੇ ਆ ਕਿ ਅਜੇ 22 ਥਾਵਾਂ ਤੇ ਬਲੌਕੇਡ ਹੈਗੀ ਹੈ, ਇਸ ਕਰਕੇ ਅਸੀਂ ਟ੍ਰੇਨਾਂ ਹਲੇ ਵੀ ਨਹੀਂ ਚਲਾ ਸਕਦੇ, ਪੰਜਾਬ ਸਰਕਾਰ ਦੇ ਨਾਲ ਸੰਪਰਕ ਵਿੱਚ।
ਅਸੀਂ ਤਾਂ ਸਾਫ਼ ਕਹਿੰਦੇ ਹਾਂ ਵੀ ਜਿੱਥੇ ਉਹਨਾਂ ਨੂੰ ਬਲੌਕਡ ਲੱਗਦਾ ਆ, ਤੁਹਾਡੇ ਚੈਨਲ ਤੇ ਆ ਜਾਣ, ਸਾਡੇ ਨਾਲ ਮੀਡੀਆ ਨਾਲ ਲੈ ਜਾਣ, ਦੱਸ ਦੇਣ। ਹਾਂ, ਹੁਣ ਇਹ ਆ ਵੀ ਤੇਰੇ ਘਰ ਨਹੀਂ ਵਸਣਾ, ਤੇਰੇ ਖਾਂਦੇ ਦੀ ਦਾੜੀ ਹਿਲਦੀ ਆ। ਸੋ ਬਹਾਨਾਬਾਜ਼ੀ ਆ, ਜੋ ਮਰਜ਼ੀ ਕਰ ਜਾਣ। ਸੋ ਬਹਾਨੇ ਦਾ ਕੋਈ ਅਸੀਂ ਨਹੀਂ ਗਾ। ਹੁਣ ਇਹ ਪੰਜਾਬ ਦੇ ਲੋਕ, ਪੰਜਾਬ ਦੇ ਵਪਾਰੀ ਫੈਸਲਾ ਕਰਨਗੇ ਵੀ ਝੂਠ ਬੋਲ ਕੇ ਗੁੰਮਰਾਹ ਕਰ ਰਹੇ ਆ ਦੇਸ਼ ਨੂੰ, ਤਾਂ ਉਹਨਾਂ ਦੀ ਇਹ ਫਿਤਰਤ ਆ।
ਨਹੀਂ ਪੰਧੇਰ ਸਾਹਿਬ, ਤੁਸੀਂ ਖਾਲੀ ਕਰਤੇ, ਕੁਝ ਬਾਕੀ ਥਾਵਾਂ ਤੇ ਗੱਲ ਕਰ ਰਹੇ ਥਰੂ ਆਊਟ ਪੂਰੇ ਪੰਜਾਬ ਦੀ, ਬਾਕੀ ਜਥੇਬੰਦੀਆਂ ਨਾਲ ਤੁਹਾਡੀ ਗੱਲ ਹੋਈ ਹੈ ਕਿ ਚਲੋ ਖਾਲੀ ਕਰ ਦਿੰਦੇ ਜਿਸ ਤਰ੍ਹਾਂ ਤੁਸੀਂ ਕੀਤੇ?
100% 30 ਜਥੇਬੰਦੀਆਂ ਨੇ ਪਹਿਲੋਂ ਫੈਸਲਾ ਕਰਕੇ, ਆਪਾਂ ਵੀ ਪਹਿਲੋਂ ਖਾਲੀ ਕੀਤੇ। ਇੱਕ ਤਾਂ ਉਗਰਾਹਾਂ ਵਾਲਿਆਂ ਨੇ ਵੀ ਗੱਲ ਕਰ ਲਈ, ਅਸੀਂ ਕਰ ਲਈ। ਕਿਹੜੇ ਆ ਐਵੇਂ ਝੂਠ ਬੋਲਣ 'ਚ ਕੋਈ ਵੱਡੀ ਗੱਲ?
ਇਹ ਬਾਈ ਬਲੌਕੇਡ ਕਿਹੜੇ ਕਹਿ ਰਹੇ railway?
ਇਹ ਤਾਂ ਉਹਨਾਂ ਨੂੰ ਪੁੱਛੋ ਜੀ ਜਿਹੜੇ ਬਾਈ ਬਲੋਕਟ ਕਹਿ ਰਹੇ ਆ। ਠੀਕ ਹੈ ਜੀ, ਇਹ ਤਾਂ ਉਹ ਦੱਸਣ ਨਾ ਵੀ ਕਿਹੜੇ ਆ, ਉਹ ਮਤਲਬ ਦੇਸ਼ ਨੂੰ ਗੁੰਮਰਾਹ ਕਰ ਰਹੇ ਅਸਲ ਤੱਥਾਂ ਤੋਂ।
ਬਾਕੀ ਜਿਹੜੀਆਂ ਜਥੇਬੰਦੀਆਂ ਸਾਰਿਆਂ ਦੇ ਨਾਲ ਤੁਹਾਡੀ ਇੱਕ ਗੱਲ ਹੋ ਗਈ, ਸਾਰਿਆਂ ਦੀ ਆਪਸੀ ਸਹਿਮਤੀ ਬਣ ਗਈ ਸੀ ਵੀ Track Khali ਕਰ ਦਿੰਦੇ ਆ।
ਆਹ ਉਹਨਾਂ ਨੇ ਆਪਣਾ ਫੈਸਲਾ ਕਰ ਲਿਆ ਸੀ, ਅਸੀਂ ਆਪਣਾ ਫੈਸਲਾ ਕਰ ਲਿਆ ਸੀਗਾ, ਤੇ ਤਾਲਮੇਲ ਮਾ ਸਾਡਾ ਸਾਰਿਆਂ ਦਾ ਸਾਂਝਾ ਫੈਸਲਾ ਹੋ ਗਿਆ।
ਪੰਜਾਬ ਸਰਕਾਰ ਜਿਹੜੀ ਆ ਉਹ ਵੀ ਕੇਂਦਰ ਦੇ ਨਾਲ ਜਿਹੜਾ ਸੰਪਰਕ ਬਣਾ ਰਹੀ ਤੇ ਪੰਜਾਬ ਸਰਕਾਰ railway Track Khali ਕਰਨ ਦੀ ਅਪੀਲ ਵੀ ਕਰ ਰਹੀ ਆ। ਕਿਸਾਨੀ ਦੇ ਜਿਹੜੇ ਇਹ ਬਿੱਲ ਨੇ, ਜਿਹੜੇ ਕਾਨੂੰਨ ਨੇ, ਇਹਨਾਂ ਪ੍ਰਤੀ ਪੰਜਾਬ ਸਰਕਾਰ ਦੇ ਰਵੱਈਏ ਨੂੰ ਪੰਧੇਰ ਸਾਹਿਬ ਕਿਵੇਂ ਦੇਖਦੇ ਹੋ ਕਿ ਕਿਵੇਂ ਗੱਲ ਹੋ ਸਕਦੀ ਹੈ? ਕਿ
ਦੇਖੋ, ਜਿਹੜੀਆਂ ਵੀ ਸਰਕਾਰਾਂ, ਚਾਹੇ ਵਿਰੋਧੀ ਧਿਰਾਂ ਨੇ ਇੱਥੇ, ਚਾਹੇ ਕੈਪਟਨ ਸਰਕਾਰ ਆ, ਇਹਨਾਂ ਨੀਤੀਆਂ ਲਈ ਉਹ ਵੀ ਜ਼ਿੰਮੇਵਾਰ ਰਹੀਆਂ। ਅਸੀਂ ਪੰਜਾਬ ਸਰਕਾਰ ਦੀ ਅਪੀਲ ਨੂੰ ਧਿਆਨ ਵਿੱਚ ਰੱਖਦਿਆਂ ਤੇ ਨਹੀਂ ਕੁਛ ਕੀਤਾ, ਅਸੀਂ ਪੰਜਾਬ ਦੇ ਹਿੱਤਾਂ ਤੇ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਫੈਸਲਾ ਕੀਤਾ ਵੀ ਲੋਕ ਹਿੱਤ ਵੱਡੇ ਨੇ, ਵੀ ਸਾਡੀਆਂ ਕਮਜ਼ੋਰੀਆਂ ਵਾ, ਸਾਨੂੰ ਆਪਦੇ ਲੋਕਾਂ ਵਿਰੁੱਧ ਨਾ ਵਰਤਿਆ ਜਾਵੇ, ਲੋਕ ਸਾਡੇ ਨਾਲ ਪੂਰੀ ਤਰ੍ਹਾਂ ਨੇ। ਸੋ ਲੋਕ ਹਿੱਤਾਂ ਨੂੰ ਵਿੱਚ ਰੱਖ ਕੇ, ਆਪਣੀਆਂ ਜ਼ਰੂਰਤਾਂ ਨੂੰ ਵੇਖਦਿਆਂ ਇਹ ਫੈਸਲਾ ਆਪਾਂ ਕੀਤਾ।
ਪੰਧੇਰ ਸਾਹਿਬ, ਹੁਣ ਪਰਾਲੀ ਦਾ ਜਿਹੜਾ ਮਸਲਾ ਆ ਗਿਆ ਜੀ, ਪਰਾਲੀ ਦੇ ਮਸਲੇ ਦੇ ਵਿੱਚ ਜਿਹੜੀ ਗੱਲ ਆ ਕਿ ਕੋਲਡ ਸਟੋਰੇਜ ਬਣਾਉਣ ਦੀ ਗੱਲ ਆ ਗਈ ਕਿ ਕੋਲਡ ਸਟੋਰੇਜ ਬਣਾਏ ਜਾਣ, ਪਰਾਲੀ ਤੋਂ ਬਿਜਲੀ ਬਣਾਈ ਜਾਵੇ, ਤਾਂ ਇਸ ਨੂੰ ਕਿਵੇਂ ਦੇਖਦੇ ਪਰਾਲੀ ਤੋਂ ਜਿਹੜੀ ਬਿਜਲੀ ਬਣਾਉਣ ਦੀ ਗੱਲ ਜਿਹੜੀ?
ਮੈਂ ਕਹਿੰਦਾ ਖੇਤੀ ਆਧਾਰਿਤ ਇੰਡਸਟਰੀ ਆਵੇ ਤੇ ਉਹ ਸਾਡੀਆਂ ਸਰਕਾਰਾਂ ਜਨਤਕ ਖੇਤਰ ਵਿੱਚ ਲੈਣ, ਉਹ ਦਿਨ ਕਿੱਦਣ ਆਊਗਾ? ਅਸੀਂ ਤੇ ਨਾ ਹੀ ਨਹੀਂ ਕਰਦੇ ਵੀ ਤੁਸੀਂ ਪਰਾਲੀ ਤੇ ਇੰਡਸਟਰੀ ਲਾਓ, ਤੋਂ ਬੱਤੀ ਪੈਦਾ ਕਰੋ, ਪਰਾਲੀ ਦਾ ਮਸਲਾ ਵੀ ਹੱਲ ਜਾਊ, ਨਾਲੇ ਰੁਜ਼ਗਾਰ ਮਿਲੂਗਾ। ਪਰ ਸਰਕਾਰਾਂ ਦਾ ਇੱਧਰ ਨਾ ਧਿਆਨ ਹੋ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਸ਼ ਵੇਚਣ ਵੱਲ ਤੇ ਧਿਆਨ।
ਪੰਜਾਬ ਸਰਕਾਰ ਨੂੰ ਇਹ ਅਪੀਲ ਹੋਈ ਆ, ਨਵਜੋਤ ਸਿੰਘ ਸਿੱਧੂ ਨੇ ਕੀਤੀ, ਤਾਂ ਕਰਕੇ ਬੋਲੇ ਕਿ ਇਸ ਦੇ ਉੱਪਰ ਪਹਿਲਾਂ ਵੀ ਇੱਕ ਪਲਾਟ ਲਗਾਉਣ ਦੀ ਗੱਲ ਹੋਈ ਸੀ, ਪਰ ਕੀ ਪੰਜਾਬ ਸਰਕਾਰ ਦੇ ਕੰਨੀਓਂ ਜਾਂ ਕੇਂਦਰ ਸਰਕਾਰ ਦੇ ਵੱਲੋਂ ਇਸ ਪ੍ਰਤੀ ਸਹੀ ਕਦਮ ਚੁੱਕੇ ਜਾ ਰਹੇ ਜੋ?
ਅਸੀਂ ਸਿੱਧੂ ਸਾਹਿਬ ਤੋਂ ਪਹਿਲੋਂ ਹੀ ਸਾਡੇ ਮੰਗ ਪੱਤਰ ਵੇਖ ਲਓ, ਅਸੀਂ ਤਾਂ 5-5 ਸਾਲ ਪਹਿਲੋਂ ਲਿਖ ਕੇ ਦਿੱਤਾ ਵੀ ਤੁਸੀਂ ਪਰਾਲੀ ਦੇ ਆਧਾਰ ਤੇ ਜਾਂ ਤੇ ਕੋਈ ਇੰਡਸਟਰੀ ਲਾ ਲਓ ਜਾਂ ਪਰਾਲੀ ਦਾ ਕੋਈ ਹੱਲ ਕਰ ਦਿਓ, ਜਾਂ ਝੋਨਾ ਹੀ ਨਹੀਂ ਲਾਉਂਦੇ, ਦੂਜੀ ਫਸਲ ਦੀ ਸਰਕਾਰੀ ਖਰੀਦ ਦੇ ਦਿਓ, ਅਸੀਂ ਝੋਨੇ ਚੋਂ ਕੀ ਲੈਣਾ, ਪਾਣੀ ਦਾ ਮਸਲਾ ਵੀ ਹੱਲ ਹੋ ਜੇ, ਪੋਲੂਸ਼ਨ ਦਾ ਵੀ ਹੱਲ ਹੋ ਜੇ। ਪਰ ਸਰਕਾਰਾਂ ਢੀਠ ਨੇ, ਉਹ ਸਮੱਸਿਆ ਦਾ ਨਾ ਹੱਲ ਕਰਕੇ ਸਾਡੇ ਤੇ ਸਾਰਾ ਘੜਾ ਭੰਨਦੀਆਂ ਨੇ ਵੀ ਇਹ ਜ਼ਿੰਮੇਵਾਰ ਨੇ।
ਦਿੱਲੀ ਦੇ ਵਿੱਚ ਜਿਹੜੀ ਉਹਨੇ ਖਾਦ ਬਣਾਉਣ ਦੀ ਗੱਲ ਕੀਤੀ ਆ ਕੇਜਰੀਵਾਲ ਨੇ, ਹਾਲਾਂਕਿ ਕੇਜਰੀਵਾਲ ਨੇ ਜਿਹੜੀ ਗੱਲ ਕੀਤੀ ਖਾਦ ਬਣਾਉਣ ਦੀ, ਤਾਂ ਉਸ ਨੂੰ ਦਿੱਲੀ ਦੇ ਵਿੱਚ ਪੰਧੇਰ ਸਾਹਿਬ ਖੇਤ ਜਿਹੜੇ ਨੇ ਉਹਨੇ ਜ਼ਿਆਦਾ ਨਹੀਂ ਜਿੰਨੇ ਪੰਜਾਬ ਦੇ ਵਿੱਚ ਨੇ, ਤਾਂ ਕਿਵੇਂ ਦੇਖਦੇ ਹੋ?
ਉਹਨੂੰ ਕਹਿ ਨੂੰ ਆਜੀ ਕਰ ਆ ਦੇਖੋ ਜੀ, ਕੇਜਰੀਵਾਲ ਸਾਹਿਬ ਖੇਤੀ ਬਿੱਲਾਂ ਤੇ ਉਹਨਾਂ ਦਾ ਰੁਖ ਵੀ ਸਾਨੂੰ ਸਮਝ ਆ ਗਿਆ, ਕੋਈ ਬਹੁਤੀ ਖੇਤੀਬਾੜੀ ਹੈ ਨਹੀਂ ਕਿ ਦਿੱਲੀ ਦੇ ਵਿੱਚ। ਸੋ ਇਸ ਕਰਕੇ ਉਹ ਸਾਨੂੰ ਤਾਂ ਉਹ ਇਲਜ਼ਾਮ ਲਾਉਂਦੇ ਰਹੇ ਨੇ ਵੀ ਪੰਜਾਬ ਦਾ ਧੂੰਆਂ ਦਿੱਲੀ ਆ ਰਿਹਾ, ਜਦ ਕਿ ਪੀਏਯੂ ਗੱਲ ਕਹਿ ਰਹੀ ਹੈ ਵੀ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਜਾ ਰਿਹਾ। ਸੋ ਦੋਹਰਾ ਮੁਖੌਟਾ ਕੇਜਰੀਵਾਲ ਜੀ ਦਾ ਜਿਹੜਾ ਸਾਡੇ ਸਾਹਮਣੇ ਆ ਰਿਹਾ।
ਤਾਂ ਫਿਰ ਪੰਧੇਰ ਸਾਹਿਬ, ਜਿਹੜੇ ਟਰੈਕ ਤੁਸੀਂ ਖਾਲੀ ਕਰਤੇ ਆ, ਇਸ ਦੀ ਜਿਹੜੀ ਟ੍ਰੇਨਾਂ ਅਜੇ ਵੀ ਕੇਂਦਰ ਨਹੀਂ ਚਲਾ ਰਿਹਾ, ਤਾਂ ਫਿਰ ਤੁਸੀਂ ਕੇਂਦਰ ਨੂੰ ਹੁਣ ਕੀ ਇਹਦਾ ਕੀ ਅਪੀਲ ਕਰਨਾ ਚਾਹੁੰਦੇ ਜਾਂ ਕੀ ਉਹਨਾਂ ਦਾ ਰਵੱਈਏ ਨੂੰ ਫਿਰ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਸਾਫ਼ ਆ ਵੀ ਪਹਿਲੋਂ ਵੀ ਜਿਹੜਾ ਵੀ ਮਾਲ ਗੱਡੀਆਂ ਵਾਸਤੇ ਟ੍ਰੇਨਾਂ ਟਰੈਕ ਵਿਹਲੇ ਸੀ, ਹੁਣ ਅਸਾਂ ਵਿਹਲੇ ਕਰ ਦਿੱਤੇ। ਜੇ ਉਹ ਦੇਸ਼ ਦਾ ਹਿੱਸਾ ਪੰਜਾਬ ਨੂੰ ਮੰਨਦੇ ਨੇ ਤਾਂ ਉਹਨਾਂ ਨੂੰ ਚਲਾਉਣੇ, ਜਦੋਂ ਆਪਣੇ ਜਵਾਨਾਂ ਨੂੰ ਭੁੱਖੇ ਮਾਰ ਰਹੇ ਆ ਤੇ ਪੰਜਾਬ ਦੀ ਆਰਥਿਕ ਨਾਕੇਬੰਦੀ ਕਰ ਰਹੇ ਆ।
ਆਪਸੀ ਕੋਈ ਜਥੇਬੰਦੀਆਂ ਦੁਬਾਰਾ ਕੋਈ ਮੀਟਿੰਗ, 31 ਜਥੇਬੰਦੀਆਂ ਜਿਹੜੀਆਂ ਸਾਰੀਆਂ 30 ਜਥੇਬੰਦੀਆਂ ਨੇ, ਇਹਨਾਂ ਦੀ ਕੋਈ ਆਪਸੀ ਤਾਲਮੇਲ ਦੀ ਮੀਟਿੰਗ ਕੋਈ ਹੋ ਸਕਦੀ ਆ ਟ੍ਰੇਨਾਂ ਦੇ ਮੁਤਲਕ?
ਆ ਨਹੀਂ, ਉਹਨਾਂ ਦੀ ਹੋਊਗੀ। ਸਾਡੀ 9 ਤਰੀਕ ਨੂੰ ਸੂਬਾ ਕੋਰ ਕਮੇਟੀ ਦੀ ਮੀਟਿੰਗ ਆ ਅਗਲੇ ਪ੍ਰੋਗਰਾਮ ਲਿਆਉਣ ਵਾਸਤੇ, ਅਸੀਂ ਉਹ ਕਹਿ ਸਕਦੇ।
Thank you ਜੀ, thank you. ਤਾਂ ਇਹ ਸਨ Sarwan Singh Pandher ਦਾ, ਇਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਿਹੜੇ railway ਟਰੈਕ ਨੇ ਇਹ ਖਾਲੀ ਕਰ ਦਿੱਤੇ ਗਏ ਨੇ, ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਦੇ ਵੱਲੋਂ ਵੀ ਜਿਹੜੇ ਮਾਲ ਗੱਡੀਆਂ ਚਲਾਉਣ ਦੇ ਲਈ ਟਰੈਕ ਜਿਹੜੇ ਸੀ ਉਹ ਖਾਲੀ ਕਰ ਦਿੱਤੇ ਗਏ ਸੀ, ਪਰ ਹੁਣ ਕੇਂਦਰ ਦੀ ਇਸ ਦੇ ਵਿੱਚ ਨੀਅਤ ਨਹੀਂ ਹੈ, ਪੰਜਾਬ ਪ੍ਰਤੀ ਨੀਅਤ ਉਹਨਾਂ ਦੀ ਸਹੀ ਨਹੀਂ ਹੈ, ਜਿਸ ਕਰਕੇ ਜਿਹੜੇ ਇਹ ਟਰੈਕ ਨੇ ਇਹ ਜਾਣਬੁੱਝ ਕੇ ਰੇਲ ਗੱਡੀਆਂ ਜਿਹੜੀਆਂ ਨਹੀਂ ਚਲਾਈਆਂ ਜਾ ਰਹੀਆਂ, ਕਿਉਂਕਿ ਕੇਂਦਰ ਦਾ ਹੁਣੇ ਹੀ ਬਿਆਨ ਜਿਹੜੇ ਕੇਂਦਰ ਵੱਲੋਂ ਆ ਰਿਹਾ ਕਿ 22 ਬਲੌਕਡ ਹਜੇ ਵੀ ਦਰਸਾਏ ਜਾ ਰਹੇ ਨੇ, ਜਦ ਕਿ ਅੰਮ੍ਰਿਤਸਰ ਦੇ ਵਿੱਚ ਇਸ ਪਾਸੇ Sarwan Singh Pandher ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਧਰਨੇ ਨੂੰ ਲੀਡ ਕਰ ਰਹੇ ਸੀ, ਇਹਨਾਂ ਵੱਲੋਂ ਵੀ railway ਟਰੈਕ ਤੋਂ ਹਟ ਕੇ ਨਾਲ ਦੀ ਗਰਾਊਂਡ ਦੇ ਵਿੱਚ ਪਲੇਟਫਾਰਮ ਦੇ ਉੱਤੇ ਧਰਨਾ ਲਗਾਉਣ ਦੀ ਗੱਲ ਕਹੀ ਆ। ਹਾਲਾਂਕਿ ਇਸ ਧਰਨੇ ਨੂੰ ਜਿਹੜਾ ਟਰੈਕ ਤੋਂ ਹਟਾ ਕੇ ਪਲੇਟਫਾਰਮ ਤੇ ਕੀਤਾ ਹੈ, ਇਸ ਦੇ ਬਾਵਜੂਦ ਵੀ ਮਾਲ ਗੱਡੀਆਂ ਹਜੇ ਚੱਲਣ ਦੀ ਸੰਭਾਵਨਾ ਨਹੀਂ ਬਣੀ ਤੇ ਹਲੇ ਵੀ ਮਾਲ ਗੱਡੀਆਂ ਨੂੰ ਥੋੜਾ ਇੰਤਜ਼ਾਰ ਹੋਰ ਕਰਨਾ ਪਏਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਖੇਤੀ ਕਾਨੂੰਨਾਂ ਦੇ ਖਿਲਾਫ ਸਭ ਤੋਂ ਵੱਡੀ ਜਿਹੜੀ ਲੜਾਈ ਮਾਝਾ ਤੇ ਮਾਲਵਾ ਖੇਤਰ ਦੇ ਵਿੱਚ ਜਿਹੜੀ ਲੜੀ ਜਾ ਰਹੀ ਹੈ, ਇਸ ਨੂੰ Satnam ਸਿੰਘ ਪੰਨੂ ਇੱਕ ਪਾਸੇ ਤੋਂ ਲੀਡ ਕਰ ਰਹੇ ਨੇ, ਇੱਕ ਪਾਸੇ Sarwan Singh Pandher ਜਿਹੜੇ ਲੀਡ ਕਰ ਰਹੇ ਸੀ। ਤਾਂ ਜਿਹੜਾ ਦੇਵੀਦਾਸਪੁਰਾ ਵਿਖੇ ਇੱਕ ਧਰਨਾ ਲਗਾਇਆ ਗਿਆ ਸੀ, ਦੂਸਰਾ ਫਿਰੋਜ਼ਪੁਰ ਦੇ railway ਟਰੈਕ ਤੇ ਰੋਕਿਆ ਗਿਆ ਸੀ। ਤਾਂ ਹੁਣ ਫਿਰੋਜ਼ਪੁਰ ਦਾ ਜਿਹੜਾ ਧਰਨਾ ਸੀ ਉਸ ਨੂੰ ਹਟਾ ਲਿਆ ਗਿਆ ਸੀ। ਤਾਂ Jandiala Guru ਵਿਖੇ ਜਿਹੜਾ railway ਤੇ ਪ੍ਰੋਟੈਸਟ ਚੱਲ ਰਿਹਾ ਸੀ, ਇਸ ਨੂੰ ਹੁਣ ਸੂਬਾ ਕੋਰ ਕਮੇਟੀ ਨੇ ਫੈਸਲਾ ਲਿਆ ਹੈ ਕਿ railway ਟਰੈਕ ਤੋਂ ਹਟਾ ਕੇ ਪਲੇਟਫਾਰਮ ਦੇ ਨਾਲ ਖਾਲੀ ਜਗ੍ਹਾ ਤੇ ਕਰ ਲਿਆ ਜਾਵੇ, ਤਾਂ ਕਿ ਪੰਜਾਬ ਦੇ ਹਿੱਤਾਂ ਨੂੰ ਦੇਖਦੇ ਹੋਏ ਮਾਲ ਗੱਡੀਆਂ ਚੱਲ ਜਾਣ। Satnam Singh Pannu ਸਾਡੇ ਨਾਲ ਨੇ, ਸੂਬਾ ਪ੍ਰਧਾਨ, ਤੇ ਉਹਨਾਂ ਨਾਲ ਗੱਲਬਾਤ ਕਰਦੇ। ਪੰਨੂ ਸਾਹਿਬ, ਕੀ ਫੈਸਲਾ ਕਿ railway ਜਿਹੜੇ ਟਰੈਕ ਤੋਂ ਹਟਣ ਦਾ ਫੈਸਲਾ ਕਿਉਂ ਲਿਆ ਤੇ ਜਿਹੜਾ ਕੇਂਦਰ ਲਗਾਤਾਰ ਕਹਿ ਰਹੀ ਸੀ ਕਿ ਪੰਜਾਬ ਦੇ ਜਿਹੜੇ ਅਸੀਂ ਗੱਡੀਆਂ ਨਹੀਂ ਚਲਾ ਸਕਦੇ ਕਿਉਂਕਿ ਟਰੈਕ ਦੇ ਉੱਤੇ ਕਿਸਾਨਾਂ ਨੂੰ ਜਿਹੜਾ ਖਤਰਾ ਹੈ, ਤਾਂ ਹੁਣ ਕੀ ਫੈਸਲਾ ਲਿਆ ਤੁਹਾਡੇ ਵੱਲੋਂ?
ਹਾਂਜੀ, ਮਾਲ ਗੱਡੀਆਂ ਵਾਸਤੇ ਤੇ ਪਹਿਲਾਂ ਵੀ ਜਿਹੜਾ ਰਾਹ ਰਸਤਾ ਦਿੱਤਾ ਹੋਇਆ ਸੀਗਾ, 22 ਤਰੀਕ ਨੂੰ ਦੇ ਦਿੱਤਾ ਸੀ। ਤੇ ਆ ਜਿਹੜਾ ਇੱਥੇ ਸਾਡਾ ਦੇਵੀਦਾਸਪੁਰੇ ਚੱਲ ਰਿਹਾ ਸੀ ਜਾਂ ਹੁਣ Jandiala Guru ਚੱਲ ਰਿਹਾ ਵਾ, ਇਹ ਤੋਂ ਤੇ ਲੈ ਵੈਸੇ ਜਿਹੜਾ ਬਿਆਸ ਤੋਂ ਤਰਨ ਤਾਰਨ ਵਾਇਆ ਜਿਹੜਾ ਉਹ ਰੇਲ ਗੱਡੀਆਂ ਪਹਿਲਾਂ ਵੀ ਮਾਲ ਗੱਡੀਆਂ ਚੱਲੀਆਂ ਤੇ ਹੁਣ ਵੀ ਉਧਰ ਚੱਲ ਸਕਦੀਆਂ ਸੀ, ਪਰ ਕੇਂਦਰ ਦੀ ਸਰਕਾਰ ਇਹ ਬਹਾਨਾ ਬਣਾ ਰਹੀ ਸੀ ਵੀ ਕੁਝ ਟਰੈਕਾਂ ਦੇ ਉੱਤੇ ਕਿਸਾਨ ਬੈਠੇ ਹੋਏ ਆ, ਤੇ ਅਸੀਂ ਉਹ ਵੀ ਬਹਾਨਾ ਨਹੀਂ ਚੱਲਣ ਦੇਣਾ ਚਾਹੁੰਦੇ ਇਹਨਾਂ ਦਾ। ਉਹ ਬਹਾਨੇ ਨੂੰ ਦੂਰ ਕਰਨ ਵਾਸਤੇ, ਜਿਹੜੀ ਖਾਦਾਂ ਦੀ ਕੋਲੇ ਦੀ ਘਾਟ ਆ ਰਹੀ ਪੰਜਾਬ 'ਚ, ਉਹਨੂੰ ਦੂਰ ਕਰਨ ਵਾਸਤੇ, ਕਿਸਾਨ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਜਿਹੜੀ ਜਨਤਾ ਦੀ ਆ ਉਹ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ ਅਸੀਂ ਕੋਰ ਕਮੇਟੀ ਨੇ ਫੈਸਲਾ ਲਿਆ ਵੀ ਜਿਹੜਾ Jandiala Guru ਧਰਨਾ ਚੱਲ ਰਿਹਾ ਉਹ ਹੁਣ ਸਾਡਾ ਟਰੈਕ ਤੇ ਹੋਵੇਗਾ ਤੇ ਮਾਲ ਗੱਡੀਆਂ ਵਾਸਤੇ ਖੋਲ੍ਹਿਆ, ਪੈਸੇਂਜਰ ਗੱਡੀਆਂ ਹੀ ਨਹੀਂ ਲੰਘਣ ਦਿਆਂਗੇ।
ਨਹੀਂ, ਜਿਹੜਾ ਟਰੈਕ ਤੇ ਹੋਏਗਾ, ਟਰੈਕ ਤੋਂ ਪਲੇਟਫਾਰਮ ਤੇ ਹੋਏਗਾ?
ਹਾਂ, ਇਹ ਹੁਣ ਪਲੇਟਫਾਰਮ ਤੇ ਹੋਏਗਾ। ਪਲੇਟਫਾਰਮ ਤੇ ਜਿਹੜੀ ਖਾਲੀ ਥਾਂ ਵਾ ਉੱਥੇ ਸਾਡਾ ਧਰਨਾ ਚੱਲੂਗਾ। 21 ਤਰੀਕ ਤੱਕ ਅਸੀਂ ਰੇਲ ਗੱਡੀਆਂ ਮਾਲ ਗੱਡੀਆਂ ਨੂੰ ਖੁੱਲ੍ਹ ਦੇਤੀ ਆ। 21 ਤਰੀਕ ਤੱਕ ਮੋਰਚਾ ਜਿਹੜਾ ਵਾ 6 ਤਰੀਕ ਤੋਂ ਅਸੀਂ ਵਧਾ ਕੇ 21 ਤਰੀਕ ਤੱਕ ਲੈ ਗਏ ਆ। ਉਸ ਦੇ ਬਾਰੇ ਮੁੜ ਕੇ ਅਗਲੀ ਮੀਟਿੰਗ ਲਾ ਕੇ ਫਿਰ ਫੈਸਲਾ ਲਿਆ ਜਾਵੇਗਾ।
ਪੰਨੂ ਸਾਹਿਬ, ਤੁਸੀਂ ਕਿਹਾ ਕਿ ਜਿਹੜਾ ਅਸੀਂ Track Khali ਕਰਤੇ, ਹੋਰ ਜਗ੍ਹਾ ਤੋਂ ਵੀ ਕਿਸਾਨ ਜਥੇਬੰਦੀਆਂ ਨੇ Track Khali ਕਰਤੇ, ਪਰ ਕੇਂਦਰ ਸਰਕਾਰ railway ਡਿਪਾਰਟਮੈਂਟ ਹਲੇ ਵੀ ਇਹ ਕਹਿ ਰਿਹਾ ਕਿ 22 ਜਗ੍ਹਾ ਜਿਹੜੀ ਬਲੌਕੇਡ ਹੈ ਹਜੇ ਵੀ ਉਸੇ ਤਰ੍ਹਾਂ ਹੀ ਆ, ਅਸੀਂ ਅਜਿਹੇ ਹਾਲਾਤਾਂ 'ਚ ਟ੍ਰੇਨਾਂ ਨਹੀਂ ਚਲਾ ਸਕਦੇ। ਤਾਂ ਕੀ railway ਦੇ ਰਵੱਈਏ ਨੂੰ ਤੁਸੀਂ ਕੀ ਦੇਖਦੇ ਹੋ? ਤੁਹਾਡੀ ਜਥੇਬੰਦੀਆਂ ਬਾਕੀਆਂ ਨਾਲ ਕੀ ਗੱਲਬਾਤ ਹੋਈ ਆ?
ਵੇਖੋ, ਰੇਲ ਟਰੈਕ ਮਾਲ ਗੱਡੀਆਂ ਵਾਸਤੇ ਤੇ ਖੁੱਲੇ ਆ, ਜਦੋਂ ਕਿ 2 ਦਿਨ ਉਹ ਰੇਲਾਂ ਚੱਲੀਆਂ ਵੀ ਆ, 170 75 ਦੇ ਲਾਗੇ ਰੇਲਾਂ ਮਾਲ ਗੱਡੀਆਂ ਚੱਲ ਗਈਆਂ, ਜਦੋਂ ਉਦੋਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਈ ਤਾਂ ਹੁਣ ਕੀ ਦਿੱਕਤ ਆ? ਅਸਲ 'ਚ ਕੇਂਦਰ ਸਰਕਾਰ ਦੀ ਨੀਅਤ ਵਿੱਚ ਖੋਟ ਆ, ਉਹ ਜਾਣ ਬੁੱਝ ਕੇ ਗੱਡੀਆਂ ਚਲਾਉਣਾ ਨਹੀਂ ਚਾਹੁੰਦੇ। ਉਹ ਆਰਥਿਕ ਨਾਕਾਬੰਦੀ ਪੰਜਾਬ ਦੀ ਕਰ ਰਹੇ ਆ, ਉਹ ਪੰਜਾਬ ਦੇ ਲੋਕਾਂ ਦੇ ਵਿੱਚ ਵਰਗਾਂ ਦੇ ਵਿੱਚ ਆਪਸ ਵਿੱਚ ਲੜਾਉਣਾ ਚਾਹੁੰਦੇ ਆ। ਇਸ ਕਰਕੇ ਪੰਜਾਬ ਦੇ ਲੋਕ ਜਿਹੜੀ ਜ਼ਰੂਰੀ ਵਸਤਾਂ ਦੀ ਕਿੱਲਤ ਪੈਦਾ ਕਰਕੇ ਇੱਥੇ ਪਰੇਸ਼ਾਨੀ ਲੋਕਾਂ ਨੂੰ ਵਧਾਉਣਾ ਚਾਹੁੰਦੇ ਆ। ਉਹ ਆਪਣੇ ਜਿਹੜੇ ਨਿਸ਼ਾਨੇ ਸੇਧ ਰਹੀ ਕੇਂਦਰ ਸਰਕਾਰ, ਇਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੈ ਜੇ ਮਾਲ ਗੱਡੀਆਂ ਨਹੀਂ ਚੱਲਦੀਆਂ ਤੇ ਲੋਕ ਜ਼ਿੰਮੇਵਾਰ ਨਹੀਂ, ਜਥੇਬੰਦੀਆਂ ਜ਼ਿੰਮੇਵਾਰ ਨਹੀਂ ਹੈ, ਕੋਈ ਵੀ ਜਥੇਬੰਦੀ ਜ਼ਿੰਮੇਵਾਰ ਨਹੀਂ, ਇਹਦੀ ਕੇਂਦਰ ਸਰਕਾਰ ਜ਼ਿੰਮੇਵਾਰ ਆ।
ਕੇਂਦਰ ਸਰਕਾਰ ਦੇ ਪਾਲੇ ਵਿੱਚ ਗੇਂਦ ਆ, ਉਹਨੇ ਚਲਾਉਣੀਆਂ ਗੱਡੀਆਂ ਚਲਾਵੇ, ਨਹੀਂ ਚਲਾਉਣੀਆਂ ਨਾ ਚਲਾਵੇ, ਇਹ ਉਹਨਾਂ ਦੇ ਪਾਲੇ 'ਚ ਗੇਂਦ ਆ।
ਸਾਹਿਬ, ਜਿਹੜੀ railway ਦੇ ਵੱਲੋਂ ਬਿਆਨ ਆ ਰਹੇ, ਉਹ ਕਹਿ ਰਹੇ ਨੇ ਕਿ ਮਾਲ ਗੱਡੀਆਂ ਤੇ ਪੈਸੇਂਜਰ ਗੱਡੀਆਂ ਇਕੱਠੀਆਂ ਚਲਾ ਸਕਦੇ, ਕੱਲੀਆਂ ਕੱਲੀਆਂ ਨਹੀਂ ਚਲਾ ਸਕਦੇ, ਸਿਲੈਕਟਿਵ ਟ੍ਰੇਨਾਂ ਨਹੀਂ ਚਲਾ ਸਕਦੇ। ਤਾਂ ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਮਾਲ ਗੱਡੀਆਂ ਉਹ ਕੇਂਦਰ ਕਹੇ ਜੇ ਚੱਲਣਗੀਆਂ ਤੇ ਦੋਵੇਂ ਚੱਲਣਗੀਆਂ, ਨਹੀਂ ਤੇ ਨਹੀਂ ਚੱਲਣਗੀਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਜਿਹੜੀ ਕੇਂਦਰ ਸਰਕਾਰ ਇਹ ਜੋੜ ਰਹੀ ਆ ਵੀ ਪੈਸੇਂਜਰ ਗੱਡੀਆਂ ਦੇ ਨਾਲ ਮਾਲ ਗੱਡੀਆਂ ਚਲਾਉਣੀਆਂ, ਇਹਦੇ ਵਿੱਚ ਕੋਈ ਵੀ ਦਲੀਲ ਕੰਮ ਨਹੀਂ ਕਰ ਰਹੀ, ਕਿਉਂਕਿ ਪਿੱਛੇ ਕਰੋਨਾ ਦੇ ਵੇਲੇ ਜਦੋਂ ਕਰੋਨਾ ਦਾ ਚੱਲ ਰਿਹਾ ਸੀ, ਇਹਨਾਂ ਨੇ ਬੰਦ ਕੀਤਾ, ਉਦੋਂ ਵੀ ਮਾਲ ਗੱਡੀਆਂ ਚੱਲਦੀਆਂ ਰਹੀਆਂ। ਜਿਹੜੀਆਂ ਪੈਸੇਂਜਰ ਗੱਡੀਆਂ ਉਹ ਨਹੀਂ ਚੱਲਦੀਆਂ ਰਹੀਆਂ, ਮਾਲ ਗੱਡੀਆਂ ਉਦੋਂ ਵੀ ਵਸਤਾਂ ਜਿਹੜੀਆਂ ਪੰਜਾਬ ਇਹ ਦੇਸ਼ ਦੇ ਵਿੱਚ ਆ ਉਹ ਢੋਆ ਢਵਾਈ ਕਰਦੀਆਂ ਰਹੀਆਂ। ਇਸ ਲਈ ਇਹ ਜਿਹੜਾ ਬਹਾਨਾ ਬਣਾ ਰਹੀ ਹੈ ਕੇਂਦਰ ਸਰਕਾਰ, ਇਹਦੇ ਵਿੱਚ ਕੋਈ ਦਲੀਲ ਨਹੀਂ। ਉਹ ਜਾਣਬੁੱਝ ਕੇ ਪੰਜਾਬ ਨੂੰ ਅਲੱਗ ਥਲੱਗ ਕਰਨਾ ਚਾਹੁੰਦੇ ਆ, ਇਹਦੇ ਵਿੱਚ ਜੋ ਵੀ ਕਰਨਾ ਚਾਹੁੰਦੇ ਆ, ਇਹ ਸਾਨੂੰ ਮਨਜ਼ੂਰ ਨਹੀਂਗਾ। ਤੇ ਅਸੀਂ ਆਪਣਾ ਜਿਹੜਾ ਫੈਸਲਾ ਸਾਡਾ ਟਾਲਿਆ, ਪੈਸੇਂਜਰ ਗੱਡੀਆਂ ਰੋਕਾਂਗੇ, ਮਾਲ ਗੱਡੀਆਂ ਨਹੀਂ ਅਸੀਂ ਰੋਕ ਰਹੇ।
ਜੇ ਮਾਲ ਗੱਡੀਆਂ ਲੰਘ ਜਾਣਗੀਆਂ ਤੇ ਉਹਨੂੰ ਲੰਘਣ ਦੋਗੇ, ਦੂਸਰੀਆਂ ਜੇ ਪੈਸੇਂਜਰ ਟ੍ਰੇਨਾਂ ਆਉਂਦੀਆਂ ਤੇ ਫਿਰ ਕੀ ਕਰ?
ਹਾਂ, ਜੇ ਪੈਸੇਂਜਰ ਗੱਡੀਆਂ ਆਉਂਦੀਆਂ ਤੇ ਅਸੀਂ ਉਹਨਾਂ ਨੂੰ ਰੋਕਾਂਗੇ, ਕਿਉਂਕਿ ਸਾਡਾ ਰੋਕਣ ਦਾ ਐਲਾਨ ਆ, ਅਸੀਂ ਉਹਨਾਂ ਨੂੰ ਰੋਕਾਂਗੇ, ਮਾਲ ਗੱਡੀਆਂ ਹੀ ਲੰਘਣ ਦਿਆਂਗੇ। ਮਾਲ ਗੱਡੀਆਂ 21 ਤਰੀਕ ਤੱਕ ਲੰਘ ਸਕਦੀਆਂ ਵਾ।
railway ਦੇ ਅਧਿਕਾਰੀ ਕਹਿ ਰਹੇ ਨੇ ਕਿ ਵੱਡੀ ਗਿਣਤੀ ਦੇ ਵਿੱਚ ਅਸੀਂ ਬੁਕਿੰਗ ਕੀਤੀ ਸੀ, ਉਹ ਬੁਕਿੰਗ ਸਾਨੂੰ ਰੱਦ ਕਰਨੀ ਪੈ ਰਹੀ ਕਿਉਂਕਿ ਫੈਸਟੀਵਲ ਸੀਜ਼ਨ ਆ। ਇਸ ਕਰਕੇ ਜਿਹੜੇ ਲੋਕ ਨੇ ਆਪਣੇ ਘਰਾਂ ਨੂੰ ਆਉਣਾ ਚਾਹੁੰਦੇ ਨੇ ਪੈਸੇਂਜਰ ਗੱਡੀਆਂ ਦੇ ਥਰੂ, ਜਿਹੜੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਦੂਰ ਦਰਾਡੇ ਬੈਠੇ ਨੇ, ਤਾਂ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਵੇਖੋ, ਕੇਂਦਰ ਸਰਕਾਰ ਜਿਹੜੀ ਆ ਇਹ ਜਾਣਬੁੱਝ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਆ। ਲੋਕ ਜਦੋਂ ਕਿ ਰੋਡ ਖੁੱਲੇ ਹੋਏ ਆ, ਰੋਡਾਂ ਰਾਹੀਂ ਜਨਤਾ ਚੱਲ ਰਹੀ ਆ, ਇਹੋ ਜੀ ਕੋਈ ਗੱਲ ਨਹੀਂ। ਬਾਕੀ ਫਿਰ ਆਰਡੀਨੈਂਸ ਵਾਪਸ ਲੈਣ, ਕੇਂਦਰ ਸਰਕਾਰ ਆਰਡੀਨੈਂਸ ਕਿਉਂ ਨਹੀਂ ਵਾਪਸ ਲੈ ਰਹੀ? ਲੋਕ ਕਿਸਾਨ ਜਥੇਬੰਦੀਆਂ ਨੂੰ ਗੱਲਬਾਤ ਵਾਸਤੇ ਕਿਉਂ ਨਹੀਂ ਸੱਦ ਰਹੀ? ਮੋਦੀ ਸਾਹਿਬ ਆਪ ਉਸ ਤਰ੍ਹਾਂ ਰੋਜ਼ ਆਰਡੀਨੈਂਸ ਦੀ ਗੱਲ ਕਰਦੇ, ਕਿਉਂ ਨਹੀਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਸੱਦਦੇ, ਕਿਉਂ ਨਹੀਂ ਗੱਲ ਕਰ ਰਹੇ, ਜਾਂ ਉਹਨਾਂ ਦੇ ਮੰਤਰੀ ਕਿਉਂ ਨਹੀਂ ਗੱਲ ਕਰ ਰਹੇ? ਇਸ ਕਰਕੇ ਇਹ ਕੇਂਦਰ ਸਰਕਾਰ ਸਾਰੇ ਕਾਹੇ ਦੀ ਜ਼ਿੰਮੇਵਾਰੀ। ਜੇ ਉਹਨਾਂ ਲੋਕਾਂ ਦੇ ਉੱਥੇ ਜਿਹੜੀਆਂ ਵਾ ਜਿਹੜੀ ਉਹਨਾਂ ਦੀ ਬੁਕਿੰਗ ਜਿਹੜੀ ਉਹ ਰੱਦ ਕਰਨੀ ਪੈ ਰਹੀ ਹੈ, ਜਾਂ ਕੁਝ ਵੀ railway ਨੂੰ ਜੋ ਪਰੇਸ਼ਾਨੀ ਆ ਰਹੀ ਹੈ ਜਾਂ ਕਿਸੇ ਨੂੰ ਵੀ ਆ ਰਹੀ ਹੈ, ਉਹਦੀ ਕੇਂਦਰ ਸਰਕਾਰ ਅਸੀਂ ਜ਼ਿੰਮੇਵਾਰ ਗਿਣਦੇ ਹਾਂ। ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਇਹ ਸਾਰੇ ਮਸਲੇ ਦਾ ਹੱਲ ਕੱਢੇ।
ਕੇਂਦਰ ਸਰਕਾਰ railway ਵੱਲੋਂ ਕਹਿ ਰਹੇ ਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੀ ਸਰਵਿਸ ਆ ਉਹ ਪ੍ਰਭਾਵਿਤ ਹੋ ਰਹੀ ਹੈ। ਜੰਮੂ ਕਸ਼ਮੀਰ ਦੇ ਜਦੋਂ ਜੁੜਦਾ ਤੇ ਨਾਲ ਫਿਰ ਸੁਰੱਖਿਆ ਦੇ ਨਾਲ ਵੀ ਜੋੜ ਕੇ ਦੇਖ ਲਿਆ ਜਾਂਦਾ, ਜਾਂ ਹੋਰ ਜਿਹੜੀਆਂ ਉੱਥੋਂ ਸਪਲਾਈ ਜਾਣ ਵਾਲੀ ਆ ਉਹ ਪ੍ਰਭਾਵਿਤ ਹੋ ਰਹੀ ਆ, ਇਹ ਕੇਂਦਰ ਤਰਕ ਦੇ ਰਿਹਾ ਜਿਹੜੀਆਂ ਟ੍ਰੇਨਾਂ ਬੰਦ ਹੋਣ ਦੇ ਨਾਲ।
ਹਾਂ, ਜਿਹੜੀ ਜੰਮੂ ਕਸ਼ਮੀਰ ਦੀ ਜਿਹੜੀ ਆ, ਜੋ ਉਹਦੇ ਨਾਲ ਇਹ ਜੋੜ ਰਹੇ, ਮੰਨ ਲਓ ਲਦਾਖ ਦੇ ਉੱਤੇ ਜਾਂ ਚੀਨ ਨਾਲ ਕੋਈ ਉੱਥੇ ਬਾਰਡਰ ਦੇ ਉੱਤੇ ਫੌਜਾਂ ਲੱਗੀਆਂ ਹੋਈਆਂ, ਉਹਨਾਂ ਨੂੰ ਜਿਹੜੀ ਆ ਸਪਲਾਈ ਲੈਣ ਦੇਣੀ ਆ, ਰਾਸ਼ਨ ਦੇਣਾ ਵਾ ਜਾਂ ਕੋਈ ਹਥਿਆਰਾਂ ਦੀ ਦੇਣਾ ਵਾ, ਤੇ ਉਹਦੇ ਵਾਸਤੇ ਤੇ ਅਸੀਂ ਕਹਿ ਰਹੇ ਹਾਂ ਵੀ ਅਸੀਂ ਉਹਦੇ ਵਾਸਤੇ ਤੇ ਲਾਂਘਾ ਦਿੱਤਾ ਵਾ। ਇਹਨਾਂ ਨੂੰ ਧਿਆਨ 'ਚ ਰੱਖ ਕੇ ਜਿਹੜੇ ਆਪਣੀ ਫੌਜ ਦੇ ਦੂਜੇ ਜਿਹੜੀਆਂ ਜ਼ਰੂਰੀ ਵਸਤਾਂ ਦੀ ਲੋੜ ਆ, ਉਹਨੂੰ ਪੂਰੀ ਕਰਨ ਵਾਸਤੇ ਤੇ ਅਸੀਂ ਲਾਂਘਾ ਦੇ ਦਿੱਤਾ ਵਾ ਵੀ ਇਹ ਮਾਲ ਗੱਡੀਆਂ ਚਲਾ ਲਓ ਤੇ ਮਾਲ ਗੱਡੀਆਂ ਚਲਾ ਕੇ ਤੇ ਆਪਣਾ ਜਿਹੜਾ ਵਾ ਇਹ ਤੁਹਾਨੂੰ ਰਸਤਾ ਦੇਤਾ ਤੇ ਉਹ ਆਪਣਾ ਕਰਾਓ। ਜੇ ਕੇਂਦਰ ਸਰਕਾਰ ਫਿਰ ਵੀ ਨਹੀਂ ਕਰ ਰਹੀ, ਇਹਦਾ ਮਤਲਬ ਦੇਸ਼ ਦੀ ਸੁਰੱਖਿਆ ਨਾਲ ਕੇਂਦਰ ਸਰਕਾਰ ਖੇਡ ਰਹੀ ਆ, ਜਦੋਂ ਕਹੀਂ ਲਾਂਘਾ ਦੇ ਰਹੇ ਆ।
ਯਾਨੀ ਕਿ ਕਿਸਾਨ ਜਿਹੜੇ ਨੇ ਇਹ ਇਸ ਮਸਲੇ ਦੇ ਉੱਤੇ ਜਿਹੜੀ ਆ railway ਜਿਹੜੀ ਚੱਲਣ ਦੇਣ ਲਈ ਤਿਆਰ ਨੇ ਕਿ ਜਿਹੜੀ ਸਿਕਿਉਰਿਟੀ ਨੂੰ ਜਿਹੜਾ ਜਾਣਾ ਸਰਵਿਸ ਦੇ ਲਈ ਜਾਣਾ?
ਹਾਂ, ਜਿਹੜੀ ਸਿਕਿਉਰਿਟੀ ਵਾਸਤੇ ਜਾਣਾ, ਮਾਲ ਗੱਡੀਆਂ ਜਾਣੀਆਂ, ਮਾਲ ਗੱਡੀਆਂ ਤੇ ਉਹ ਸਾਰਾ ਮਾਲ ਆਉਣਾ ਵਾ, ਉਹਦੇ ਵਾਸਤੇ ਹੀ ਲਾਂਘਾ ਦਿੱਤਾ ਵਾ। ਉਹਨੂੰ ਵੀ ਧਿਆਨ 'ਚ ਰੱਖਿਆ। ਜੇ ਨਹੀਂ ਚਲਾ ਰਹੇ ਫਿਰ ਵੀ ਕੋਈ ਬਹਾਨੇ ਬਣਾ ਰਹੇ ਆ, ਕੇਂਦਰ ਸਰਕਾਰ ਬਹਾਨੇ ਬਣਾ ਰਹੀ ਆ, ਉਹ ਹੁਣ ਕੋਈ ਬਹਾਨਾ ਵੀ ਨਹੀਂ ਹੈਗਾ। ਇਸ ਕਰਕੇ ਜੇ ਬਹਾਨੇ ਬਣਾਣੀ ਤੇ ਫਿਰ ਉਹਦੀ ਨੀਤ 'ਚ ਖੋਟ ਆ, ਉਹ ਖਿਲਵਾੜ ਕਰ ਰਹੀ ਆ।
ਪੰਨੂ ਸਾਹਿਬ, ਕਿਵੇਂ ਟ੍ਰੇਨਾਂ, ਪੈਸੇਂਜਰ ਟ੍ਰੇਨਾਂ ਕਿਵੇਂ ਕਿੰਨਾ ਹਾਲਾਤਾਂ 'ਚ ਚੱਲਣੇ? ਜੇ ਕੇਂਦਰ ਵੀ ਜਾਣਨਾ ਚਾਹੁੰਦਾ ਆ ਤਾਂ ਕਿਸਾਨ ਕਿਹੜੇ ਹਾਲਾਤਾਂ ਦੇ ਵਿੱਚ ਪੈਸੇਂਜਰ ਟ੍ਰੇਨਾਂ ਵੀ ਚੱਲਣ ਦੇਣਗੇ?
ਅਸੀਂ ਪੈਸੇਂਜਰ ਰੇਲਾਂ ਓਨਾ ਚਿਰ ਨਹੀਂ ਚੱਲਣ ਦਿਆਂਗੇ ਜਿੰਨਾ ਚਿਰ ਇਸ ਮਸਲੇ ਦਾ ਮੋਦੀ ਸਰਕਾਰ ਹੱਲ ਨਹੀਂ ਕੱਢਦੀ, ਜਾਂ ਫਿਰ ਮੋਦੀ ਸਰਕਾਰ ਜੋ ਵੀ ਫੈਸਲਾ ਕਰੂਗਾ, ਜੋ ਵੀ ਕਰਨਗੇ, ਅਸੀਂ ਉਹਦਾ ਸਾਹਮਣਾ ਕਰਾਂਗੇ। ਅਸੀਂ ਹਰ ਤਰ੍ਹਾਂ ਦੀ ਕੁਰਬਾਨੀ ਦੇਣ ਨੂੰ ਤਿਆਰ ਹਾਂ। ਅਸੀਂ ਓਨਾ ਚਿਰ ਤੱਕ ਜਿਹੜੇ ਆਪਣੇ ਜਿਹੜਾ ਪਲੇਟਫਾਰਮ ਦੇ ਉੱਤੇ ਬਵਾਂਗੇ ਜਾਂ ਰੇਲਾਂ ਦੇ ਉੱਤੇ ਬਵਾਂਗੇ, ਬਾਅਦ ਚ ਵੀ ਰੇਲਾਂ ਤੇ ਆ ਸਕਦੇ ਆ। ਅਸੀਂ ਸਿਰਫ ਮਾਲ ਗੱਡੀਆਂ ਨੂੰ ਲਾਂਘਾ ਦੇਣ ਵਾਸਤੇ ਅਸੀਂ ਖੋਲ੍ਹਿਆ, ਜ਼ਰੂਰੀ ਵਸਤਾਂ ਆ ਜਾਣ, ਹੋਰ ਅਸੀਂ ਪੈਸੇਂਜਰ ਗੱਡੀਆਂ ਨਹੀਂ ਲੰਘਣ ਦਿਆਂਗੇ। ਤੇ ਅਸੀਂ ਕੇਂਦਰ ਸਰਕਾਰ ਦੇ ਹਰ ਜ਼ੁਲਮ ਦਾ ਸਾਹਮਣਾ ਕਰਨ ਨੂੰ ਤਿਆਰ ਹਾਂ, ਆਰਡੀਨੈਂਸ ਜਿੰਨਾ ਚਿਰ ਰੱਦ ਨਹੀਂ ਹੁੰਦੇ, ਜਿੰਨਾ ਚਿਰ ਕੇਂਦਰ ਸਰਕਾਰ ਆਪਣੀ ਨੀਤੀ ਵਾਪਸ ਨਹੀਂ ਕੱਢਦੀ।
ਪੰਨੂ ਸਾਹਿਬ, ਕਿਉਂ ਇੱਕ ਰਵੱਈਏ ਬਾਰੇ ਕੀ ਕਹਿਣਾ ਚਾਹੁੰਦੇ ਕਿ ਅੱਜ 1.5 2 ਮਹੀਨੇ ਤੋਂ 7 ਸਤੰਬਰ ਤੋਂ ਲਗਾਤਾਰ ਧਰਨੇ ਦੇ ਉੱਤੇ ਤੁਸੀਂ ਬੈਠੇ ਪ੍ਰਦਰਸ਼ਨ ਕਰ ਰਹੇ ਹੋ, ਕੇਂਦਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ? ਕਿਸਾਨ ਜਥੇਬੰਦੀਆਂ, ਤੁਹਾਡੀ ਜਥੇਬੰਦੀ ਤਾਂ ਖੈਰ ਜਦੋਂ ਕਾਨੂੰਨ ਵੀ ਨਹੀਂ ਸੀ ਬਣਿਆ ਉਸ ਤੋਂ ਪਹਿਲਾਂ ਹੀ ਇਸ ਦੇ ਵਿੱਚ ਕੁੱਦ ਗਈ ਸੀ, ਤੇ 2 ਮਹੀਨੇ ਤੋਂ ਉੱਪਰ ਹੋ ਗਿਆ, ਕੇਂਦਰ ਦਾ ਰਵੱਈਆ ਕਿਵੇਂ ਦੇਖਦੇ ਕਿ ਕੀ ਕੇਂਦਰ ਦਾ ਰਵੱਈਆ, ਕਿਉਂ ਨਹੀਂ ਗੱਲ ਸੁਣ ਰਹੀ ਤੁਹਾਡੀ ਜੀ?
ਕੇਂਦਰ ਦਾ ਰਵੱਈਆ ਜਿਹੜਾ ਉਹ ਅਨ ਲੋਕਤੰਤਰੀ ਆ, ਗੈਰ ਜਮਹੂਰੀ ਆ। ਉਹ ਜਿਹੜਾ ਵਾ ਬਿਲਕੁਲੋਂ ਲੋਕਾਂ ਦੀ ਪਰਵਾਹ ਨਹੀਂ ਕਰ ਰਹੇ, ਲੋਕਾਂ ਦੇ ਅੰਦੋਲਨ ਦੀ ਪਰਵਾਹ ਨਹੀਂ ਕਰ ਰਹੇ। ਕੱਲ੍ਹ ਦੇਸ਼ ਵਿਆਪੀ ਅੰਦੋਲਨ ਹੋਇਆ, 11 ਥਾਵਾਂ ਤੇ 4 ਘੰਟੇ ਟ੍ਰੈਫਿਕ ਜਾਮ ਰਿਹਾ, ਪੂਰੇ ਪੰਜਾਬ 'ਚ ਟ੍ਰੈਫਿਕ ਜਾਮ ਰਿਹਾ, ਪੂਰੇ ਦੇਸ਼ 'ਚ ਟ੍ਰੈਫਿਕ ਜਾਮ ਰਿਹਾ, 22 ਸੂਬਿਆਂ 'ਚ, ਫਿਰ ਵੀ ਉਹਦੀ ਅੱਖ ਨਹੀਂ ਖੁੱਲ੍ਹ ਰਹੀ। ਇਸ ਕਰਕੇ ਇਹ ਕੇਂਦਰ ਸਰਕਾਰ ਦਾ ਰਵੱਈਆ ਬਿਲਕੁਲੋਂ ਮਾੜਾ ਵਾ, ਲੋਕਾਂ ਪ੍ਰਤੀ ਮਾੜਾ ਵਾ, ਕਿਸਾਨਾਂ ਪ੍ਰਤੀ ਮਾੜਾ ਵਾ, ਕਿਉਂਕਿ ਕਾਰਪੋਰੇਟਾਂ ਨੂੰ ਅੰਬਾਨੀਆਂ ਅਡਾਨੀਆਂ ਨੇ ਬਾਂਹ ਮਰੋੜੀ ਹੋਈ ਆ। ਅੰਬਾਨੀਆਂ ਅਡਾਨੀਆਂ ਪ੍ਰਤੀ ਉਹ ਸ਼ੁਰਦ ਆ, ਅੰਬਾਨੀਆਂ ਅਡਾਨੀਆਂ ਪ੍ਰਤੀ ਜਵਾਬਦੇਹ ਆ, ਨਾ ਕਿ ਲੋਕਾਂ ਪ੍ਰਤੀ ਜਵਾਬਦੇਹ ਆ। ਇਹ ਕੇਂਦਰ ਸਰਕਾਰ ਇਸ ਤਰ੍ਹਾਂ ਦੀ ਸਰਕਾਰ ਆ ਜਿਹੜੀ ਬਿਲਕੁਲੋਂ ਸਾਮਰਾਜੀਆਂ ਦੇ ਅੱਗੇ ਗੋਡੇ ਟੇਕ ਕੇ, WTO ਦੇ ਅੱਗੇ ਗੋਡੇ ਟੇਕ ਕੇ, ਮੁਦਰਾ ਕੋਸ਼ ਫੰਡ ਦੇ, ਵਰਲਡ ਬੈਂਕ ਦੇ ਅੱਗੇ ਗੋਡੇ ਟੇਕ ਕੇ ਕੰਮ ਕਰ ਰਹੀ ਆ। ਤੇ ਪੰਜਾਬ ਦੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਪੰਜਾਬ ਦੇਸ਼ ਦੇ ਲੋਕਾਂ ਨਾਲ ਬਿਲਕੁਲ ਜਿਹੜੀ ਆ ਉਹ ਇੱਕ ਹਿਸਾਬ ਦੀ ਗਦਾਰੀ ਵਾਲਾ ਕੰਮ ਕਰ ਰਹੀ ਆ, ਏਜੰਟ ਬਣ ਕੇ ਕੰਮ ਕਰ ਰਹੀ ਅੰਬਾਨੀਆਂ ਅਡਾਨੀਆਂ ਦਾ।
ਪੰਜਾਬ ਸਰਕਾਰ ਦੇ, ਪੰਨੂ ਸਾਹਿਬ, ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਜੰਤਰ ਮੰਤਰ ਤੇ ਧਰਨਾ ਵੀ ਦੇ ਕੇ ਦਿੱਲੀ ਵੀ ਗਏ ਸੀਗੇ, ਤਾਂ ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦਾ ਲੱਗਦਾ ਤੁਹਾਨੂੰ ਇਸ ਮਸਲੇ ਤੇ?
ਪੰਜਾਬ ਸਰਕਾਰ ਵੇਖੋ ਧਰਨੇ ਦੇ ਰਹੀ ਆ ਜਾਂ ਇੱਥੇ ਬਿਆਨਬਾਜ਼ੀ ਕਰ ਰਹੀ ਆ, ਉਹਦਾ ਜਿਹੜਾ ਹੈਗਾ ਵਾ ਕਿ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਆਪਣੀ 22 ਵਾਲੀਆਂ ਵੋਟਾਂ ਧਿਆਨ ਰੱਖ ਕੇ ਆਪਣੀ ਪੋਲੀਟੀਕਲੀ ਉਹਨਾਂ ਦਾ ਮੋਟਿਵ ਆ, ਹੋਰ ਉਹਨਾਂ ਦਾ ਲੋਕਾਂ ਨਾਲ ਕੋਈ ਨਹੀਂ, ਕਿਉਂਕਿ ਨੀਤੀ ਦੇ ਉੱਤੇ ਕੋਈ ਵਿਰੋਧ ਨਹੀਂਗਾ, ਨੀਤੀ ਉੱਤੇ ਉਹਨਾਂ ਦਾ ਕੋਈ ਵਿਰੋਧ ਨਹੀਂ। ਜੇ ਨੀਤੀ ਤੇ ਵਿਰੋਧ ਹੁੰਦਾ ਤੇ ਫਿਰ ਉਹ ਸਹਿਮਤੀ ਕਿਸ ਤਰ੍ਹਾਂ ਦਿੰਦੇ? ਜਦੋਂ ਕਿ ਇਹੀ ਕੈਪਟਨ ਸਾਹਿਬ ਜਦੋਂ ਇਹ ਪਹਿਲਾਂ ਇੱਕ ਸਾਲ 2019 ਚ ਜੁਲਾਈ ਦੇ ਵਿੱਚ ਜਦੋਂ ਮੈਂਬਰ ਬਣੇ ਆ ਉਹ ਹਾਈ ਪਾਵਰ ਕਮੇਟੀ ਦੇ, ਉੱਥੇ ਸਹਿਮਤੀ ਦੇ ਕੇ ਆਏ ਹੋਏ ਆ। 14/8/2017 ਨੂੰ APMC act ਜਿਹੜਾ ਵਾ ਉਹਦੇ ਵਿੱਚ ਇਹਨਾਂ ਜਿਹੜਾ ਵਾ ਪੰਜਾਬ ਦੇ ਵਿੱਚ ਅਸੈਂਬਲੀ ਸੋਧ ਕਰਕੇ ਨਿੱਜੀ ਮੰਡੀਆਂ ਬਣਾਉਣ ਦੀ ਖੁੱਲ੍ਹ ਦਿੱਤੀ ਆ, ਜਿਹਦੇ ਤਹਿਤ ਵੱਡੇ ਕਾਰਪੋਰੇਟ ਘਰਾਣਿਆਂ ਨੇ ਪੰਜਾਬ 'ਚ ਮੰਡੀਆਂ ਬਣਾ ਲਈਆਂ ਵਾ। ਨਿੱਜੀ ਮੰਡੀਆਂ ਬਣਾਉਣ ਦੇ 18 ਸੈਲੋ ਗੋਦਾਮ ਬਣ ਰਹੇ ਆ, ਡਬਰੂ ਲਾਗੇ ਬਣ ਚੁੱਕਾ ਵਾ। ਇਸ ਲਈ ਇਹਨਾਂ ਦੀ ਨੀਤੀ 'ਚ ਕੋਈ ਅੰਤਰ ਨਹੀਂਗਾ। ਇਹ ਅੱਜ ਵੀ ਜਿਹੜੇ ਅੰਬਾਨੀਆਂ ਅਡਾਨੀਆਂ ਦੇ ਨਾਲ ਖੜੇ ਆ, ਜਦੋਂ ਕਿ ਕੈਪਟਨ ਅਮਰਿੰਦਰ ਸਿੰਘ ਧਰਨੇ ਤੇ ਬੋਲਦਾ ਕੀ ਆ ਵੀ ਮੈਂ ਮੋਦੀ ਨੇ ਮੇਰਾ ਪ੍ਰਧਾਨ ਆਪਣਾ ਕੇਂਦਰ ਸਰਕਾਰ ਨਾਲ ਮੇਰਾ ਕੋਈ ਵਿਰੋਧ ਨਹੀਂ, ਅਡਾਨੀਆਂ ਅੰਬਾਨੀਆਂ ਨਾਲ ਮੇਰਾ ਕੋਈ ਵਿਰੋਧ ਨਹੀਂ, ਤੇ ਮੈਂ ਇਹ ਧਰਨਾ ਜਿਹੜਾ ਦੇਣ ਆਇਆ ਵਾਂ ਰੇਲਾਂ ਦੇ ਵਾਸਤੇ ਦੇਣ ਆਇਆ ਜਾਂ ਰੇਲਾਂ ਮਾਲ ਗੱਡੀਆਂ ਲੰਘਣ ਵਾਸਤੇ ਦੇਣ ਆਇਆ। ਇਸ ਤਰ੍ਹਾਂ ਦੀ ਬਿਆਨਬਾਜ਼ੀ ਜਿਹੜੀ ਕੀਤੀ ਆ, ਉਹ ਤੋਂ ਸਾਫ਼ ਜਿਹੜੇ ਆ ਸਾਫ਼ ਸਾਰੀ ਤਸਵੀਰ ਸਾਫ਼ ਹੋ ਗਈ ਆ ਵੀ ਇਹਨਾਂ ਦਾ ਕੋਈ ਵੀ ਲੋਕਾਂ ਨਾਲ ਲੈਣਾ ਦੇਣਾ ਨਹੀਂ, ਇਹ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ ਮਾੜੀ ਮੋਟੀ ਬਿਆਨਬਾਜ਼ੀ ਕਰ ਰਹੇ ਆ। ਮੋਦੀ ਦੀ ਸਰਕਾਰ, ਕੈਪਟਨ ਦੀ ਸਰਕਾਰ ਰਲੀ ਹੋਈ ਆ, ਮਿਲੀ ਭੁਗਤ ਇਹਨਾਂ ਦੀ, ਮਿਲੀ ਭੁਗਤ ਨਾਲ ਸਾਰਾ ਜਿਹੜਾ ਨਿੱਜੀਕਰਨ ਦੇ ਅਡਾਨੀਆਂ ਅੰਬਾਨੀਆਂ ਦੇ ਹੱਕ 'ਚ ਭੁਗਤ ਰਹੇ ਆ।
ਧੰਨਵਾਦ ਜੀ। ਤਾਂ ਇਹ ਸਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ Satnam Singh Pannu. ਤਾਂ ਸਾਫ਼ ਇਹਨਾਂ ਨੇ ਆਖਿਆ ਹੈ ਕਿ ਜੇਕਰ railway ਨੇ ਟ੍ਰੇਨਾਂ ਚਲਾਉਣੀਆਂ ਨੇ, ਮਾਲ ਗੱਡੀਆਂ ਦੇ ਲਈ ਟ੍ਰੇਨਾਂ ਜਿਹੜੀਆਂ ਨੇ ਉਹਨਾਂ ਲਈ ਟਰੈਕ ਖੁੱਲੇ ਨੇ, ਪਰ ਜੇਕਰ ਪੈਸੰਜਰ ਗੱਡੀਆਂ ਚਲਾਉਣੀਆਂ ਨੇ ਤਾਂ ਉਸ ਦੇ ਲਈ ਕੇਂਦਰ ਸਰਕਾਰ ਨੂੰ ਪਹਿਲਾਂ ਕਾਨੂੰਨ ਰੱਦ ਕਰਨੇ ਪੈਣਗੇ। ਜੇਕਰ ਪੈਸੰਜਰ ਗੱਡੀਆਂ ਚਲਾਈਆਂ ਤਾਂ ਉਸ ਨੂੰ ਕਿਸਾਨ ਜ਼ਰੂਰ ਰੋਕਣਗੇ। ਨਾਲ ਹੀ ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਕਿਸਾਨਾਂ ਦੇ ਨਾਲ ਜਿਹੜੀ ਗੱਲਬਾਤ ਨਹੀਂ ਕਰ ਰਹੀ, ਕਿਸਾਨਾਂ ਦੀ ਗੱਲ ਨਹੀਂ ਸੁਣ ਰਹੀ, ਤਾਂ ਇਹ ਉਹਨਾਂ ਦਾ ਲੋਕਤੰਤਰੀ ਤਰੀਕਾ ਨਹੀਂ ਹੈ, ਤਾਨਾਸ਼ਾਹੀ ਰਵੱਈਆ ਹੈ। ਤਾਂ ਜਿੰਨਾ ਚਿਰ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹਿਣਗੇ। ਦੇਸ਼ ਹਿੱਤ, ਪੰਜਾਬ ਹਿੱਤ ਨੂੰ ਸਾਹਮਣੇ ਰੱਖਦੇ ਹੋਏ railway ਟਰੈਕ ਜਿਹੜੇ ਮਾਲ ਗੱਡੀਆਂ ਦੇ ਲਈ ਖਾਲੀ ਨੇ, ਪਰ ਜਿਹੜੀਆਂ ਪੈਸੰਜਰ ਟ੍ਰੇਨਾਂ ਨੇ ਉਹਨਾਂ ਨੂੰ ਨਹੀਂ ਚੱਲਣ ਦਿੱਤਾ ਜਾਏਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.